ਅਕਾਲੀ ਫੂਲਾ ਸਿੰਘ ਹੀ ਅਜਿਹੇ ਜਥੇਦਾਰ ਸੀਗੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਸਿਰਫ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਕੜਾਹ ਪ੍ਰਸ਼ਾਦ ਦੀ ਸੇਵਾ ਸੀ ਜਿਹੜੀ ਉਹ ਸ਼ਾਹੀ ਖਜ਼ਾਨੇ 'ਚੋਂ ਆਉਂਦੀ ਹੁੰਦੀ ਸੀ। ਸ਼ਾਹੀ ਖਜ਼ਾਨੇ ਦੇ ਵਿੱਚੋਂ ਜਿਹੜੀ ਸੇਵਾ ਆਉਂਦੀ ਹੈਗੀ ਦੇਗਾਂ ਵਾਲੀ, ਵੀ ਉਹ ਬੰਦ ਕਰ ਦਿੱਤੀ ਜਾਊ।
ਹੂੰ ਦਰਬਾਰ ਸਾਹਿਬ ਵਿਖੇ ਕੜਾਹ ਪ੍ਰਸਾਦ ਦੀ ਪਰਚੀ ਕੱਟੀ ਜਾਂਦੀ ਆ। ਅਕਸਰ ਕਾਫੀ ਵਾਰ ਵਿਵਾਦ ਵੀ ਹੋਇਆ ਇਹ 'ਤੇ ਵੀ ਮਤਲਬ ਪਰਚੀ ਕੱਟੀ ਜਾਂਦੀ ਆ, ਹੈ ਨਾ, ਅਤੇ ਜਦ ਕਿ ਕੁਛ ਦੇਗ ਫਰੀ ਵੀ ਵਰਤਾਈ ਜਾ ਰਹੀ ਹੁੰਦੀ ਆ, ਮੁਫਤ ਦੇ ਵਿੱਚ ਹੀ ਵਰਤਾਈ ਜਾਂਦਾ।
ਹੂੰ
ਕੁਛ ਦੇਗ ਹੁੰਦੀ ਆ ਜਿਹਦੀ ਪਰਚੀ ਲੈਣੀ ਪੈਂਦੀ ਆ ਆਪਾਂ ਨੂੰ।
ਹੂੰ
ਅਤੇ ਇਹਦੇ ਪਿੱਛੇ ਵੀ ਸੁਣਿਆ ਵੀ ਇੱਕ ਹੁਕਮਨਾਮਾ ਜਾਰੀ ਹੋਇਆ ਹੋਇਆ। ਹੁਕਮਨਾਮਾ ਕੀ ਆ ਉਹਦੇ ਵਿੱਚ?
ਹਾਂ ਹਾਂ ਹੈਗਾ ਇਹ ਹੁਕਮਨਾਮਾ ਹੀ ਹੈਗਾ, ਅਕਾਲ ਤਖਤ ਤੋਂ ਇਹ ਹੁਕਮਨਾਮਾ ਜਾਰੀ ਹੋਇਆ ਹੋਇਆ ਹੈਗਾ। ਅਤੇ ਹੁਕਮਨਾਮੇ ਦਾ ਪਹਿਲਾ ਨਿਯਮ ਇਹੀ ਹੈਗਾ ਕਿ ਇਹਨੂੰ ਕੋਈ ਛੇਤੀ ਤੋੜ ਨਹੀਂ ਸਕਦਾ। ਇਹ ਉਦੋਂ ਤੋਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਨਾ ਤਾਂ ਕੋਈ ਮੋੜ ਸਕਦਾ ਅਤੇ ਨਾ ਇਹਨੂੰ ਕੋਈ ਬਦਲ ਸਕਦਾ।
ਅਕਾਲ ਤਖਤ ਦੇ ਹੁਕਮਨਾਮੇ।
ਇੱਕ ਨਾ ਇੱਕ ਵਾਰ ਜਦੋਂ ਉੱਥੋਂ ਜਾਰੀ ਹੋ ਗਿਆ ਤਾਂ ਬਸ ਹੋ ਗਿਆ, ਫਿਰ ਇਹਨੂੰ ਕੋਈ ਮੋੜ ਨਹੀਂ ਸਕਦਾ ਹੈਗਾ। ਇਹ ਮਤਲਬ ਜਿਹੜੇ ਪਹਿਲਾਂ ਇੱਕੀਵੀਂ ਸਦੀ ਦੇ, ਵੀਹਵੀਂ ਸਦੀ ਦੇ, ਅਠਾਰ੍ਹਵੀਂ ਸਦੀ ਦੇ, ਉੱਨੀਵੀਂ ਸਦੀ ਦੇ ਜਿਹੜੇ ਆਪਣੇ ਸਿੱਖ ਸੀ ਜਾਂ ਅਕਾਲ ਤਖਤ ਦੇ ਜਥੇਦਾਰ ਸੀ ਜਿਹੜੇ, ਉਹਨਾਂ ਦੀ ਇਹ ਇਹ ਉਹਨਾਂ ਦੇ ਹੁਕਮਨਾਮੇ ਹੁੰਦੇ ਸੀ ਜਦੋਂ ਉਹ ਜਾਰੀ ਕਰਦੇ ਹੁੰਦੇ ਸੀ ਤਾਂ ਉਦੋਂ ਤੋਂ ਚੱਲੀ ਆ ਰਹੀ ਹੈਗੀ ਰੀਤ ਇਹ ਵੀ ਇਹਨੂੰ।
ਹੂੰ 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 ਹੂੰ
ਹੁਣ ਤਾਂ ਚਲੋ ਕਈ ਵਾਰ ਵੀ ਸਰਕਾਰਾਂ, ਲੋਕਤੰਤਰ ਆ ਗਿਆ ਹੈ ਨਾ, ਵੀ ਹੁਕਮਨਾਮੇ ਕਈ ਵਾਰ ਉਹ ਹੋ ਜਾਂਦੇ ਨੇ ਵੀ ਐਵੇਂ ਬਦਲ ਦਿੰਦੇ ਨੇ, ਗਲਤ ਵੀ ਹੋ ਜਾਂਦੇ ਨੇ ਜਾਂ ਕਿੱਦਾਂ ਉਹ ਹੋ ਜਾਂਦੇ ਨੇ, ਕਿਤੇ ਨਾ ਕਿਤੇ ਉਹ ਹੋ ਜਾਂਦਾ।
ਬਦਲ ਸਕਦੇ। ਹੂੰ ਕਿਤੇ ਨਾ ਕਿਤੇ ਸਰਕਾਰ ਇੰਟਰਫੇਅਰ ਕਰਦੀ ਹੈ,
ਪਰ ਉਦੋਂ ਦੇ ਜਿਹੜੇ ਹੁਕਮਨਾਮੇ ਨੇ ਉਹ ਅੱਜ ਤੱਕ ਜਾਰੀ ਨੇਗੇ। ਉਹ ਉਦੋਂ ਕੋਈ ਛੇਤੀ ਕਿਸੇ 'ਚ ਕੋਈ ਬਦਲ ਨਹੀਂ ਸਕਦਾ, ਕੋਈ ਸੋਚ ਵੀ ਨਹੀਂ ਸਕਦਾ ਵੀ ਹੁਕਮਨਾਮਾ ਬਦਲਣਾ ਗਾ, ਜੇ ਜਾਰੀ ਕਰਤਾ ਤਾਂ ਕਰਤਾ। ਹੁਣ ਇਹਦੇ ਪਿੱਛੇ ਦਾ ਇਤਿਹਾਸ ਕੀ ਆ ਕੜਾਹ ਪ੍ਰਸ਼ਾਦ ਦੀ ਪਰਚੀ ਦਾ, ਇਹ ਵੀ ਤੁਹਾਡੀ ਸਹੀ ਗੱਲ ਆ ਵੀ ਕਈ ਵਾਰ ਇਹ ਆਮ ਮੈਂ ਪੋਸਟਾਂ ਦੇ ਵਿੱਚ ਵੀ, ਸੋਸ਼ਲ ਮੀਡੀਆ ਦੇ ਵਿੱਚ ਵੀ ਪੜ੍ਹਿਆ ਹੈਗਾ, ਇਹ ਦੇਖਣ ਨੂੰ ਮਿਲਿਆ ਗਾ ਵੀ ਹੈ ਨਾ ਵੀ ਉੱਥੇ ਕੜਾਹ ਪ੍ਰਸ਼ਾਦ ਦੀ ਪਰਚੀ ਦਿੱਤੀ ਜਾਂਦੀ ਹੈਗੀ ਦਰਬਾਰ ਸਾਹਿਬ ਦੇ ਵਿੱਚ, ਜਦ ਕਿ ਉੱਥੇ ਵੀ ਸ਼੍ਰੋਮਣੀ ਕਮੇਟੀ ਦਾ ਐਡਾ ਬਜਟ ਹੈਗਾ, ਫਿਰ ਵੀ ਉੱਥੇ ਪਰਚੀ ਦਿੱਤੀ ਜਾਂਦੀ ਆ, ਪਰਚੀ ਕੱਟੀ ਜਾਂਦੀ ਆ ਕੜਾਹ ਪ੍ਰਸ਼ਾਦ ਦੀ।
ਪਰਚੀ ਦਿੱਤੀ ਜਾਂਦੀ। ਹੂੰ ਹੂੰ
ਪਰ ਉੱਥੇ ਨਾਲ ਇਹ ਵੀ ਹੈ ਚਲੋ ਦੇਗ ਇੱਕ ਸਾਈਡ ਤੋਂ ਮੁਫਤ ਵੀ ਮਿਲਦੀ ਹੈਗੀ।
ਮੁਫਤ ਵੀ ਮਿਲਦੀ ਆ। ਇਹ ਹੁਕਮਨਾਮਾ ਜਾਰੀ ਕਿਵੇਂ ਹੋਇਆ ਅਤੇ ਕਿਹਨਾਂ ਦੁਆਰਾ ਕੀਤਾ ਗਿਆ?
ਇਹ ਜਦੋਂ ਅਕਾਲ ਤਖਤ ਦੇ ਜਥੇਦਾਰ ਹੁੰਦੇ ਸੀ ਅਕਾਲੀ ਫੂਲਾ ਸਿੰਘ, ਸ਼ੇਰੇ ਪੰਜਾਬ ਦੇ ਰਾਜ ਦੇ ਸਮੇਂ ਦੇ ਵਿੱਚ, ਜਦੋਂ ਲਾਹੌਰ 'ਤੇ ਪੰਜਾਬ 'ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸਾ ਰਾਜ ਸੀ ਜਦੋਂ, ਉਦੋਂ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਹੁੰਦੇ ਸੀ।
ਜੀ। ਹੂੰ ਹੂੰ ਹੂੰ
ਤਾਂ ਹੁਣ ਉਦੋਂ ਜਦੋਂ ਪੂਰਾ ਪੰਜਾਬ ਅਤੇ ਪੂਰੀ ਸਿੱਖ ਕੌਮ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਜਾਂ ਸਰਕਾਰ ਕਹਿ ਕੇ ਸੰਬੋਧਨ ਕਰਦੇ ਹੁੰਦੇ ਹੁੰਦੇ ਸੀ, ਤਾਂ ਉੱਥੇ ਅਕਾਲੀ ਫੂਲਾ ਸਿੰਘ ਹੀ ਅਜਿਹੇ ਜਥੇਦਾਰ ਸੀਗੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਸਿਰਫ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ।
ਹੂੰ
ਅਤੇ ਮਹਾਰਾਜਾ ਰਣਜੀਤ ਸਿੰਘ ਵੀ ਖੁਦ ਉਹਨਾਂ ਦੀ ਐਡੀ ਬੜੀ ਇੰਨੀ ਇੱਜ਼ਤ ਕਰਦੇ ਹੁੰਦੇ ਸੀਗੇ ਕਿ ਉਹਨਾਂ ਦੇ ਅੱਗੇ ਆ ਕੇ ਮਤਲਬ ਝੁਕਦੇ ਹੁੰਦੇ ਸੀ ਉਹ, ਉਹਨਾਂ ਦੀ ਕੋਈ ਗੱਲ ਨਹੀਂ ਮੋੜਦੇ ਹੁੰਦੇ ਸੀ।
ਹੂੰ
ਉਹ ਸ਼ੇਰੇ ਪੰਜਾਬ ਦੀ ਵੀ ਇਹ ਸਿਫਤ ਸੀਗੀ ਕਿ ਉਹਨਾਂ ਨੇ ਹਮੇਸ਼ਾ ਅਕਾਲ ਤਖਤ ਨੂੰ ਅਤੇ ਅਕਾਲ ਪੁਰਖ ਨੂੰ ਆਪਣੇ ਆਪ ਤੋਂ ਅਤੇ ਆਪਣੇ ਰਾਜ ਤੋਂ ਉੱਪਰ ਰੱਖਿਆ, ਵੱਡਾ ਮੰਨਿਆ ਉਹਨਾਂ ਨੇ ਹਮੇਸ਼ਾ ਹੀ।
ਵੱਡਾ ਮੰਨਿਆ ਸੀ।
ਅਤੇ ਕੜਾਹ ਪ੍ਰਸ਼ਾਦ ਦੀ ਪਰਚੀ ਦਾ ਜਿਹੜਾ ਇਤਿਹਾਸ ਆ ਉਹ ਇਹ ਹੈਗਾ ਕਿ ਉਦੋਂ ਕੜਾਹ ਪ੍ਰਸ਼ਾਦ ਦੀ ਸੇਵਾ ਸੀ ਜਿਹੜੀ ਉਹ ਸ਼ਾਹੀ ਖਜ਼ਾਨੇ 'ਚੋਂ ਆਉਂਦੀ ਹੁੰਦੀ ਸੀ ਲਾਹੌਰ ਤੋਂ। ਉੱਥੋਂ ਖਜ਼ਾਨੇ 'ਚੋਂ ਜਿਹੜੀ ਸੇਵਾ ਆਉਂਦੀ ਹੁੰਦੀ ਸੀ ਉਹਦਾ ਉਹਦੀਆਂ ਦੇਗਾਂ ਵਰਤਾਈਆਂ ਜਾਂਦੀਆਂ ਸੀ। ਉਹ ਸੇਵਾ ਆਉਂਦੀ ਹੁੰਦੀ ਸੀ ਉਹਦੀਆਂ ਦੇਗਾਂ ਵਰਤਾਈਆਂ ਜਾਂਦੀਆਂ ਸੀ, ਸ਼ਾਹੀ ਖਜ਼ਾਨੇ 'ਚੋਂ ਆਉਂਦੀ ਹੁੰਦੀ ਸੀ।
ਸੇਵਾ ਹੁੰਦੇ।
ਉਦੋਂ ਜਥੇਦਾਰ ਸੀਗੇ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ।
ਹੂੰ
ਹੁਣ ਉਹ ਆਪਾਂ ਨੂੰ ਪਤਾ ਗਾ ਪੂਰੇ ਸਰਕੱਢਵੇਂ ਜਰਨੈਲ ਸੀਗੇ ਉਹ, ਹੈ ਨਾ।
ਹੂੰ
ਅਤੇ ਉਦੋਂ ਉੱਥੇ ਕੁਝ ਸਿੰਘਾਂ ਨੇ ਨਾ ਅਤੇ ਕੁਝ ਸਿੰਘ ਸਾਹਿਬਾਨਾਂ ਨੇ ਅਕਾਲੀ ਫੂਲਾ ਸਿੰਘ ਜੀ ਕੋਲ ਸ਼ੇਰੇ ਪੰਜਾਬ ਦੀ ਇਹ ਸ਼ਿਕਾਇਤ ਕੀਤੀ ਕਿ ਆਪਣਾ ਮਹਾਰਾਜਾ, ਲਾਹੌਰ ਦਾ ਮਹਾਰਾਜਾ ਜਿਹੜਾ ਵੀ ਉਹ ਸਿੱਖ ਹੋ ਕੇ ਨਚਾਰਾਂ ਨੂੰ ਨਚਾਉਂਦਾ ਗਾ, ਕੰਜਰੀਆਂ ਨਚਾਉਂਦਾ ਗਾ ਅਤੇ ਸ਼ਰਾਬ ਦਾ ਸੇਵਨ ਵੀ ਕਰਨ ਲੱਗ ਗਿਆ, ਵੀ ਕੁਛ ਸ਼ਰਾਬ ਦਾ ਸੇਵਨ ਸੇਵਨ ਕਰਨ ਲੱਗ ਪਿਆ ਉਹ।
ਕੰਜਰੀਆਂ ਨਚਾਉਂਦਾ, ਇਹ ਗਲਤੀ ਕਹਿ ਸਕਦੇ।
ਹਾਂ, ਹੁਣ ਇੱਕ ਜ਼ਿੰਮੇਵਾਰ ਸਿੱਖ ਹੋਣ ਦੇ ਨਾਤੇ ਉਹਨਾਂ ਨੂੰ ਇਹ ਗੱਲ ਸੋਭਦੀ ਨਹੀਂ ਸੀ।
ਹੂੰ
ਤਾਂ ਉੱਥੋਂ ਫਿਰ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਹੁਕਮਨਾਮਾ ਭੇਜਿਆ ਉਹਨਾਂ ਨੂੰ, ਹੁਕਮ ਭੇਜਿਆ ਵੀ ਅਕਾਲ ਤਖਤ 'ਤੇ ਪੇਸ਼ ਹੋਵੋ ਸ਼ੇਰੇ ਪੰਜਾਬ ਨੂੰ। ਪਰ ਉਦੋਂ ਸ਼ੇਰੇ ਪੰਜਾਬ ਕਿਧ ਕਿਧਰੇ ਮਸ਼ਰੂਫ ਸੀਗੇ, ਹੈ ਨਾ, ਤਾਂ ਉਦੋਂ ਉਹ ਅਕਾਲ ਤਖਤ 'ਤੇ ਪੇਸ਼ ਹੋ ਨਹੀਂ ਸਕੇ ਹੈਗੇ। ਮਤਲਬ ਕੁਛ ਵਕਤ ਲੰਘ ਗਿਆ ਤਾਂ ਦੁਬਾਰਾ ਫੇਰ ਭੇਜਿਆ ਤਾਂ ਉਹ ਤੋਂ ਉਹਨਾਂ ਤੋਂ ਆਇਆ ਨਹੀਂ ਗਿਆ। ਅਖੀਰ 'ਤੇ ਫਿਰ ਜਦੋਂ ਸ਼ੇਰੇ ਪੰਜਾਬ ਅਕਾਲ ਤਖਤ 'ਤੇ ਪੇਸ਼ ਨਾ ਹੋਏ ਤਾਂ ਫਿਰ ਅਕਾਲੀ ਫੂਲਾ ਸਿੰਘ ਨੇ ਇੱਕ ਹੁਕਮਨਾਮਾ ਜਾਰੀ ਕੀਤਾ। ਉਹ ਹੁਕਮਨਾਮਾ ਇਹ ਸੀਗਾ ਕਿ ਸ਼ਾਹੀ ਖਜ਼ਾਨੇ ਦੇ ਵਿੱਚੋਂ ਜਿਹੜੀ ਸੇਵਾ ਆਉਂਦੀ ਹੈਗੀ ਦੇਗਾਂ ਲਈ ਵੀ ਉਹ ਬੰਦ ਕਰ ਦਿੱਤੀ ਜਾਊਗੀ ਅਤੇ ਹੁਣ ਸਿੱਖ ਸੰਗਤ ਆਪਣੀ ਹੈਸੀਅਤ ਦੇ ਮੁਤਾਬਕ ਖੁਦ ਭੇਟ ਭੇਟਾ ਕਰਕੇ ਦੇਗ ਲਊਗੀ ਅਤੇ ਉਹਦੀ ਪਰਚੀ ਕਟਵਾਊਗੀ।
ਹੂੰ
ਉਦੋਂ ਇਹ ਹੁਕਮਨਾਮਾ ਜਾਰੀ ਕਰਤਾ। ਹੁਣ ਉਦੋਂ ਆਪਣੀ ਜਿਹੜੀ ਸਿੱਖ ਕੌਮ ਦੀ ਉਹਦੀ ਹਾਲਤ, ਆਰਥਿਕ ਹਾਲਤ ਇੰਨੀ ਚੰਗੀ ਨਹੀਂ ਸੀਗੀ, ਤਾਂ ਕਰਕੇ ਫਿਰ ਇਹ ਪਰਚੀ ਉਹਨਾਂ ਨੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਆਉਣੀ ਬੰਦ ਕਰਤੀ ਸੇਵਾ, ਅਤੇ ਉਹ ਇਹ ਹੁਕਮਨਾਮਾ ਜਾਰੀ ਕਰਤਾ ਉੱਥੋਂ ਵੀ ਹੁਣ ਸਿੱਖ ਸੰਗਤ ਆ ਜਿਹੜੀ ਉਹੀ ਭੇਟਾ ਦਊਗੀ ਅਤੇ ਆਪਣੀ ਹੈਸੀਅਤ ਮੁਤਾਬਕ ਭੇਟਾ ਦਊਗੀ ਅਤੇ ਦੇਗ ਲਊਗੀ ਅਤੇ ਨਾਲ ਪਰਚੀ ਲਊਗੀ।
ਯਾਨੀ ਕਿ ਕੜਾਹ ਪ੍ਰਸਾਦ ਕਿਸੇ ਦੇ ਅਧੀਨ ਨਹੀਂ ਚ ਹੋਊਗਾ।
ਹੂੰ ਹਾਂ, ਸ਼ਾਹੀ ਖਜ਼ਾਨੇ 'ਚੋਂ ਨਹੀਂ ਆਊਗਾ, ਕਿਉਂਕਿ ਹੁਣ ਉਹਨੂੰ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਜਦੋਂ ਇਹ ਗੱਲ ਆ ਵੀ ਕਿ ਮਹਾਰਾਜਾ ਰਣਜੀਤ ਸਿੰਘ ਆ ਜਿਹੜਾ ਉਹ ਤਾਂ ਹੁਣ ਸ਼ਰਾਬ ਦਾ ਸੇਵਨ ਕਰਨ ਲੱਗ ਗਿਆ, ਉਹਦੀ ਸ਼ਾਹੀ ਖਜ਼ਾਨੇ 'ਚੋਂ ਤਾਂ ਲੋੜ ਨਹੀਂ ਵੀ ਸਾਨੂੰ ਇਹ ਚੀਜ਼ ਤਾਂ ਬੰਦ ਕਰੋ ਇਹ ਤਾਂ, ਹੈ ਨਾ।
ਹੂੰ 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 ਹੂੰ
ਤਾਂ ਉਹ ਕਿਉਂਕਿ ਉਹ ਉਹਨਾਂ ਦਾ ਕਿਰਦਾਰ ਇੰਨਾ ਉੱਚਾ ਸੀ ਅਕਾਲੀ ਫੂਲਾ ਸਿੰਘ ਦਾ, ਉਹ ਉਹਨਾਂ ਦੀ ਸ਼ਖਸੀਅਤ ਦੀ ਜਿਹੜੀ ਇੰਨੀ ਉੱਚੀ ਸੀਗੀ ਕਿ ਉਹਨਾਂ ਨੇ ਸਭ ਤੋਂ ਉੱਪਰ ਅਕਾਲ ਪੁਰਖ ਨੂੰ ਰੱਖਿਆ ਅਤੇ ਅਕਾਲ ਪੁਰਖ ਦੇ ਜਿਹੜੇ ਨਿਯਮ 'ਤੇ ਉਹਨਾਂ ਨੂੰ ਰੱਖਿਆ, ਸਿਧਾਂਤਾਂ ਨੂੰ ਸਭ ਤੋਂ ਉੱਪਰ ਰੱਖਿਆ ਸਿੱਖ ਕੌਮ ਦੇ।
ਸਿਧਾਂਤਾਂ ਨੂੰ ਉੱਪਰ ਰੱਖਿਆ। ਹੂੰ
ਤਾਂ ਉਹ ਮਨਾ ਕਰਤਾ। ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਇਹ ਪਤਾ ਲੱਗਿਆ ਤਾਂ ਉਹ ਦਰਬਾਰ ਸਾਹਿਬ ਆਏ। ਜਦੋਂ ਦਰਬਾਰ ਸਾਹਿਬ 'ਚ ਅੰਦਰ ਆਏ ਤਾਂ ਅਕਾਲੀ ਫੂਲਾ ਸਿੰਘ ਨੰਗੀ ਤਲਵਾਰ ਲੈ ਕੇ ਬਾਹਰ ਖੜ੍ਹ ਗਏ, ਤਾਂ ਆ ਕੇ ਉਹਨਾਂ ਨੂੰ ਰੋਕ ਲਿਆ।
ਅੱਛਾ। ਹਾਂ
ਕਹਿੰਦੇ ਵੀ ਦਰਬਾਰ ਸਾਹਿਬ 'ਚ ਉਦੋਂ ਜਾਣਾ, ਪਹਿਲਾਂ ਅਕਾਲ ਤਖਤ 'ਤੇ ਪੇਸ਼ ਹੋ, ਉੱਥੇ ਸਿੰਘ ਸਾਹਿਬਾਨਾਂ ਨਾਲ ਗੱਲ ਕਰੋ, ਫਿਰ ਪੇਸ਼ ਹੋਵੋ ਉੱਥੇ ਜਾ ਕੇ, ਫਿਰ ਦਰਬਾਰ ਸਾਹਿਬ ਜਾਇਓ ਮੱਥਾ ਟੇਕ ਕੇ।
ਹਾਂ ਪੇਸ਼ ਹੋਇਆ। ਹੂੰ
ਤਾਂ ਉੱਥੇ ਸਾਰੀ ਸਿੱਖ ਸਿੱਖ ਸੰਗਤ ਦੇਖਿਓ ਵੀ ਮਹਾਰਾਜੇ ਨੂੰ ਰੋਕ ਲਿਆ ਅਕਾਲੀ ਫੂਲਾ ਸਿੰਘ ਨੇ। ਹੁਣ ਇਹ ਇੱਕੋ ਤਰ੍ਹਾਂ ਨਾਲ ਇਹ ਥੋੜ੍ਹੀ ਸੀਗਾ ਵੀ ਉਹ ਕੋਈ ਪਾਵਰ ਸੀ ਜਾਂ ਇਹ ਸੀ, ਇਹ ਰੁਤਬਾ ਸੀਗਾ ਅਕਾਲ ਤਖਤ ਦਾ ਇੱਕ।
ਹੂੰ ਹਾਂ,
ਵੀ ਅਕਾਲ ਤਖਤ ਦਾ ਰੁਤਬਾ ਜਿਹੜਾ ਸਾਰੇ ਰਾਜ ਭਾਗ ਤੋਂ, ਸ਼ੇਰੇ ਪੰਜਾਬ ਤੋਂ, ਸਭ ਕੁਛ ਤੋਂ ਉੱਪਰ ਸੀ। ਉਹ ਫਿਰ ਉਸ ਤੋਂ ਬਾਅਦ ਇਹ ਮਹਾਰਾਜਾ ਰਣਜੀਤ ਸਿੰਘ ਅਕਾਲ ਤਖਤ 'ਤੇ ਪੇਸ਼ ਹੋਏ, ਤਾਂ ਉੱਥੇ ਉਹਨਾਂ ਨੂੰ ਜਦੋਂ ਦੱਸਿਆ ਗਿਆ ਇਹ ਗੱਲ, ਤਾਂ ਉੱਥੇ ਗਲਤੀ ਪਾਈ ਗਈ, ਤਾਂ ਉੱਥੇ ਉਹਨਾਂ ਨੂੰ ਮਾਫੀ ਮੰਗੀ, ਤਾਂ ਉੱਥੇ ਫਿਰ ਉਹਨਾਂ ਨੂੰ ਕੋਰੜੇ ਕੋਰੜੇ ਮਾਰਨ ਦੀ ਸਜ਼ਾ ਦਿੱਤੀ ਗਈ ਵੀ ਉਹਨਾਂ ਨੂੰ ਕੋਰੜੇ ਕੋੜੇ ਮਾਰੇ ਜਾਣਗੇ।
ਅੱਛਾ ਅੱਛਾ।
ਫਿਰ ਜਦੋਂ ਉੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਉੱਥੇ ਇੱਕ ਰੁੱਖ ਨਾਲ ਬੰਨ੍ਹਿਆ ਗਿਆ, ਉਹਨਾਂ ਦੇ ਕੱਪੜੇ ਉਤਾਰ ਦਿੱਤੇ ਗਏ ਅਤੇ ਉਹਨਾਂ ਦੇ ਇੱਕ ਹੇਠ ਦੀ ਪਾਉਣ ਵਾਲੀ ਬਨੈਣ ਰਹਿ ਗਈ ਸੀਗੀ ਅਤੇ ਇੱਕ ਕਛਹਿਰਾ ਰੱਖਿਆ ਗਿਆ ਸੀਗਾ।
ਹੂੰ।
ਬਾਕੀ ਕੱਪੜੇ ਉਤਾਰ ਕੇ ਜਦੋਂ ਕੋੜੇ ਮਾਰਨੇ ਸ਼ੁਰੂ ਕਰੇ ਨਹੀਂ ਸੀਗੇ ਹਜੇ, ਪਰ ਸਿੱਖ ਸੰਗਤ ਉੱਥੇ ਇੰਨੀ ਨਮੋਸ਼ ਹੋ ਗਈ ਅਤੇ ਉਹਨਾਂ ਤੋਂ ਦੇਖਿਆ ਨਹੀਂ ਗਿਆ, ਅਤੇ ਉਹਨਾਂ ਦੀ ਬੇਨਤੀ ਕਰਨ 'ਤੇ ਫਿਰ ਉਹਨਾਂ ਨੂੰ ਮਾਫੀ ਦੇ ਦਿੱਤੀ ਗਈ ਮਹਾਰਾਜਾ ਰਣਜੀਤ ਸਿੰਘ ਨੂੰ।
ਫਿਰ
ਕੋੜੇ ਨਹੀਂ ਮਾਰੇ ਗਏ, ਫਿਰ ਕੋਰੜੇ ਮਤਲਬ ਮਾਰੇ ਨਹੀਂ ਗਏ ਅਤੇ ਉਹਨਾਂ ਦੇ ਉਦੋਂ ਮਨਾ ਕਰਤਾ ਸੀਗਾ ਫਿਰ ਉੱਥੋਂ।
ਯਾਨੀ ਕਿ ਉਹਨਾਂ ਨੇ ਸਵੀਕਾਰ ਕਰ ਲਿਆ ਸੀ ਕੋਰੜੇ ਮਾਰ ਸਕਦੇ।
ਹਾਂ, ਵੀ ਉਹ ਮਤਲਬ ਖੜ੍ਹ ਗਏ ਸੀਗੇ, ਉਹ ਅਕਾਲ ਪੁਰਖ ਦਾ ਨਾਂ ਲੈ ਕੇ ਉੱਥੇ ਨਾ ਉਹਦੇ ਦਰਖਤ ਦੇ ਨਾਲ ਬੰਨੇ ਗਏ ਜਦੋਂ ਸ਼ੇਰੇ ਪੰਜਾਬ ਖੜ੍ਹ ਗਏ ਸੀ ਉੱਥੇ ਵੀ ਕੋਈ ਕੋਈ ਗੱਲ ਨਹੀਂ, ਜੇ ਮੇਰੀ ਗਲਤੀ ਹੈ ਤਾਂ ਮੇਰੀ ਗਲਤੀ ਆ।
ਹੂੰ
ਹੁਣ ਇਹ ਆਪਣੀਆਂ ਸਿੱਖ ਸ਼ਖਸੀਅਤਾਂ ਦੇ ਰੁਤਬੇ ਸੀ, ਇਹ ਕਿਰਦਾਰ ਸੀ ਉਹਨਾਂ ਦੇ, ਉੱਚੇ ਸ਼ਖਸੀਅਤ ਸੀਗੀ, ਇੰਨੇ ਉੱਚੀਆਂ ਸ਼ਖਸੀਅਤ ਸੀ ਇਹ।
ਹੂੰ
ਇਹ ਇਹ ਤਾਂ ਉਦੋਂ ਤੋਂ ਫਿਰ ਕੜਾਹ ਪ੍ਰਸ਼ਾਦ ਦੀ ਜਿਹੜੇ ਦੀ ਪਰਚੀ ਹੈਗੀ, ਇਹ ਉਦੋਂ ਤੋਂ ਚੱਲੀ ਆ ਰਹੀ ਹੈ। ਇਹ ਅਕਾਲੀ ਫੂਲਾ ਸਿੰਘ ਦਾ ਹੁਕਮਨਾਮਾ ਗਾ ਇਹ, ਅਤੇ ਹਜੇ ਤੱਕ ਚੱਲਿਆ ਆ ਰਿਹਾ ਹੈਗਾ।
ਹੂੰ। ਚੱਲਿਆ ਰਿਹਾ।
ਅਤੇ ਜੇ ਹੁਣ ਇਹ ਤੋੜਨਾ ਬਣਦਾ ਵੀ ਨਹੀਂ, ਕਿਉਂ ਤੋੜੀਏ ਜਦ ਆਪਣੇ ਪੁਰਖਿਆਂ ਦੀ ਕੋਈ ਰੀਤ ਚੱਲੀ ਹੋਈ ਚੱਲੀ ਆ ਰਹੀ ਹੈਗੀ, ਤਾਂ ਉਹ ਚੱਲ ਰਹੀ ਹੈਗੀ ਬਸ।
ਹੂੰ। ਹਾਂ। ਹੂੰ ਹੂੰ।
ਇਹ
ਯਾਨੀ ਕਿ ਇਹਦੇ ਪਰਚੀ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਆ।
ਹਾਂ, ਉਹ ਇਹ ਇਤਿਹਾਸ ਹੈਗਾ ਇਹਦੇ ਪਿੱਛੇ।
ਉਮੀਦ ਆ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਜਾਂ ਸਾਡੀ ਗੱਲਬਾਤ ਚੰਗੀ ਲੱਗੀ ਹੋਊਗੀ, ਅਤੇ ਸਾਡੇ ਚੈਨਲ ਇੱਕ ਓਂਕਾਰ ਸਤਿਨਾਮ ਤੇਰ੍ਹਾਂ ਤੇਰ੍ਹਾਂ ਦੇ ਨਾਲ ਜੁੜੋ ਅਤੇ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਸੇ ਤਰ੍ਹਾਂ ਹੀ ਸਾਡੇ ਨਾਲ ਆਪਣਾ ਸਾਥ ਬਣਾਈ ਰੱਖੋ। ਧੰਨਵਾਦ।